A P N web news, हर रोज एक नई खबर के साथ। Apna
ਆ ਗਏ ਭਾਜੀ, ਆ ਗਏ। ਆਹ ਦੇਖੋ, ਸਾਹਮਣੇ ਖੜੇ ਹੋਣੇ ਭਾਜੀ।
ਉਹਨਾਂ ਦੀਆਂ ਗੱਲਾਂ ਨੂੰ ਸੁਣਨਾ ਹੈ ਔਰ ਇਹਨਾਂ ਵਿੱਚੋਂ ਕੋਈ ਨਾ ਕੋਈ ਆਪਣੇ ਸਿੱਟੇ ਨਿਕਲਣੇ ਹੈ ਕਿ ਆਪਣੇ ਪਿੰਡ ਦੀ ਵੱਧ ਤੋਂ ਵੱਧ ਆਪਾਂ ਕੀ ਡਿਵੈਲਪਮੈਂਟ ਕਰ ਸਕਦੇ ਹਾਂ, ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ ਔਰ ਆਪਾਂ ਆਪਣਾ ਸਮਾਜ ਵਿੱਚ ਆਪ ਸਭ ਨੂੰ ਸਾਹਮਣੇ ਬੈਠਣਾ ਵੀ ਬਹੁਤ ਠੀਕ ਹੈਗਾ।
ਡਿਮਾਂਡ ਕਰ ਰਹੇ ਸੀਗੇ ਜਾਂ ਉਹਨਾਂ ਦੀ ਸੋਚ ਸੀ ਕਿ ਆਪਾਂ ਕਦੇ ਨਾ ਕਦੇ ਆਪਣੇ ਹਲਕਾ ਇੰਚਾਰਜ ਭੈਣ ਰਾਜਵਿੰਦਰ ਖਿਆੜਾ ਜੀ ਦੇ ਨਾਲ ਇਹ ਵਿਚਾਰ ਸਾਂਝੇ ਕਰੀਏ ਜਾਂ ਉਹਨਾਂ ਦੇ ਕੋਲੇ ਆਪਣੀ ਰਿਕੁਐਸਟ ਲੈ ਕੇ ਜਾਈਏ। ਤੇ ਵੈਸੇ ਤਾਂ ਉਹਨਾਂ ਦਾ ਦਫ਼ਤਰ ਇੰਪਰੂਵਮੈਂਟ ਟਰਸਟ ਦਾ ਜਿਹੜਾ ਜਲੰਧਰ ਹੈਗਾ ਵਾ, ਉੱਥੇ ਹਰ ਵਕਤ ਦਿਨ ਦੇ ਟਾਈਮ ਤੇ ਉਹ ਅਵੇਲੇਬਲ ਰਹਿੰਦੇ ਨੇ। ਜਦੋਂ ਵੀ ਕੋਈ ਜ਼ਰੂਰਤ ਪੈਂਦੀ ਆ, ਕੋਈ ਵੀ ਸਾਡਾ ਇਲਾਕੇ ਦਾ ਸੱਜਣ ਉੱਥੇ ਪਹੁੰਚਦਾ, ਬੜਾ ਦਿਲ ਖੋਲ੍ਹ ਕੇ ਬੜੀ ਖੁਸ਼ੀ ਦੇ ਨਾਲ ਉਹ ਮਿਲਦੇ ਨੇ। ਔਰ ਪਰ ਗੱਲ ਉੱਥੇ ਆ ਕੇ ਮੁੱਕਦੀ ਆ, ਗੱਲ ਮੁੱਕਦੀ ਆ ਕੇ ਪੈਸੇ ਤੇ, ਕਿ ਜਦੋਂ ਜਿੰਨਾ ਕੁ ਗੌਰਮੈਂਟ ਉਹਦੇ ਵਿੱਚੋਂ ਜਿਹੜੇ ਇਲਾਕੇ 'ਚ ਲੱਗ ਗਿਆ ਜਾਂ ਕਿਸੇ ਦਾ ਜਿਹੜਾ ਕਿਸੇ ਦਾ ਕੰਮ ਹੋ ਗਿਆ, ਉਹਨੇ ਤਾਂ ਖੁਸ਼ ਹੋਣਾ ਬੜਾ ਕਿ ਸਾਡਾ ਤਾਂ ਬਹੁਤ ਵਧੀਆ, ਸਾਡੀ ਸੜਕ ਬਣ ਗਈ ਹੈ ਜੀ, ਸਾਡੇ ਲਾਈਟਾਂ ਲੱਗ ਗਈਆਂ ਨੇ। ਮੇਰੀ ਜ਼ਿੰਮੇਵਾਰੀ ਨਹੀਂ ਗੀ ਕਿ ਕੋਈ ਹੋਰ ਕਰੂਗਾ, ਬਾਕੀਆਂ ਨੇ ਕਰ ਹੀ ਲੈਣਾ ਤੇ ਮੈਂ ਕੀ ਕਰਨਾ ਜੇ ਮੈਂ ਨਹੀਂ ਵੀ ਦੱਸੂਗਾ, ਬਾਕੀ ਬੜੇ ਦੱਸਣ ਵਾਲੇ, ਉਹਨੂੰ ਵੀ ਪਤਾ ਹੈ, ਉਹਨੂੰ ਵੀ ਪਤਾ। ਬਸ ਇੱਕ ਦੋ ਮਿੰਟ ਦੇ ਵਿੱਚ ਸਾਡੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਕਰਨੀ ਔਰ ਗੱਲ ਸੁਣਨੀ ਬੜੀ ਆਸਾਨ ਹੁੰਦੀ ਹੈ ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਬਿਲਕੁਲ ਸਾਹਮਣੇ ਆ ਜਾਓ, ਸਾਹਮਣੇ ਆ ਜਾਓ ਸਾਰੇ ਪਲੀਜ਼।
ਇੱਧਰ ਆਓ, ਅੱਗੇ ਬਣਾਵਾਂਗੇ ਯਾਰ।
ਆਮ ਤੌਰ ਤੇ ਕੀ ਹੁੰਦਾ ਆ ਕਿ ਜਦੋਂ ਆਪਾਂ ਤੇ ਸਾਡੇ ਇਲਾਕੇ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਮੈਂ ਪਹਿਲਾਂ ਬੇਨਤੀ ਕਰ ਰਿਹਾ ਸੀ ਕਿ ਕੌਂਸਲਰ ਨੂੰ ਚੁਣਦੇ ਆ, ਸਰਪੰਚ ਨੂੰ ਚੁਣਦੇ ਆ ਜਾਂ ਆਪਾਂ ਐਮਐਲਏ ਸਾਹਿਬ ਚੁਣਦੇ ਆ ਕਿ ਸਾਡੇ ਇਲਾਕੇ ਉਹਨਾਂ ਤੋਂ ਜਵਾਬਦੇਹੀ ਆ ਉਹਨਾਂ ਦੀ ਉਸ ਟਾਈਮ ਪੀਰੀਅਡ ਦੇ ਵਿੱਚ ਸਾਨੂੰ ਕੰਮ ਕਰਕੇ ਦੇਣੇ, ਤਾਂ ਕਿ ਅਸੀਂ ਆਪਣੇ ਨੁਮਾਇੰਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਇਹਨਾਂ ਨੂੰ ਉਸ ਕੰਮਾਂ ਵਾਸਤੇ ਨਾ ਵਰਤੀਏ ਔਰ ਸਾਡੇ ਇਲਾਕੇ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਉਹ ਕਰਨ। ਦਰਗਾਹ ਦੇ ਵਿੱਚ ਜਾ ਕੇ ਸਾਨੂੰ ਜਵਾਬ ਦੇਣਾ ਔਖਾ ਹੋ ਜਾਊਗਾ ਕਿ ਮੈਂ ਸਮਾਜ ਦੇ ਵਿੱਚ ਕੀ ਕਰਕੇ ਆਇਆ, ਕਿਹੜੇ ਚੰਗੇ ਕੰਮ ਕਰਕੇ ਆਇਆ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ। ਧੰਨਵਾਦ ਤੁਹਾਡਾ, ਕਿਉਂਕਿ ਮੈਨੂੰ ਲੱਗਦਾ ਪਿਛਲੇ ਚਾਰਾਂ ਪੰਜਾਂ ਦਿਨਾਂ ਵਿੱਚ ਭੈਣ ਜੀ ਵਾਰਡ ਨੰਬਰ ਪੰਦਰਾਂ ਦੇ ਵਿੱਚ ਇਹ ਤੀਜੀ ਕਿ ਚੌਥੀ ਰੈਲੀ ਹੋ ਚੱਲੀ ਆ ਔਰ ਇੰਨਾ ਇਕੱਠ ਕਰਨਾ ਇਹ ਕੋਈ ਪਿਆਰ ਦਾ ਜਿਹੜਾ ਨਿੱਘੇ ਸੁਨੇਹੇ ਦੇ ਨਾਲ ਹੀ ਆਏ ਆ। ਇਹ ਕੋਈ ਜਿੱਦਾਂ ਕਹਿ ਲਓ ਕਿ ਕੋਈ ਬੰਦਾ ਪੈਸਿਆਂ ਦੇ ਲਾਲਚ ਨੂੰ ਨਹੀਂ ਹੈ, ਇਹ ਬੰਦੇ ਸਾਡੇ ਪਿਆਰ ਦੇ ਜਿਹੜਾ ਪਿਆਰ ਖੱਟਿਆ ਹੋਇਆ ਆ। ਇਹਨਾਂ ਦਾ ਧੰਨਵਾਦ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਤੁਹਾਡਾ ਇੱਕ ਇੱਕ ਕਦਮ ਚੱਲ ਕੇ ਆਇਆ। ਜਿਸ ਰਾਜਵਿੰਦਰ ਕੌਰ ਥਿਆੜਾ ਜੀ ਪੂਰੇ ਤੇ ਜਿਹੜਾ ਮਿਹਰ ਭਰਿਆ ਹੱਥ ਇਹਨਾਂ ਦਾ, ਜਿਹੜੇ ਮੇਰੇ ਕੰਮ ਜਿੰਨੇ ਵੀ ਆ ਇਹ ਕਰਵਾਉਂਦੇ ਆ। ਪਿਛਲੇ ਜੀ ਛੇ ਸਾਲ ਛੇ ਮਹੀਨਿਆਂ ਤੋਂ ਮੈਂ ਕੌਂਸਲਰ ਬਣਿਆ ਆ, ਮੈਂ ਤੁਹਾਡੀ ਵਾਰਡ ਦਾ ਕੌ- ਸਾਰੇ ਰੋਡ ਦੇ ਉੱਤੇ ਜਿਹੜੀਆਂ ਲਾਈਟਾਂ ਲੱਗੀਆਂ ਆ ਉਹ ਭੈਣ ਜੀ ਨੇ ਉਚੇਚੇ ਤੌਰ ਦੇ ਉੱਤੇ ਕਹਿ ਕੇ ਸਾਰੇ ਰੋਡ ਦੇ ਉੱਤੇ ਜਿਹੜੀਆਂ ਲਵਾਤੀਆਂ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਰਸੋਂ ਚੌਥ ਮੇਅਰ ਸਾਹਿਬ ਦੀ ਮੀਟਿੰਗ ਹੋਈ ਸੀ ਤੇ ਉਹ ਮੇਅਰ ਸਾਹਿਬ ਕਹਿੰਦੇ ਇੱਕ ਸੌ ਪੱਚੀ ਉੱਦਾਂ ਲਾਈਟਾਂ ਸਾਰਿਆਂ ਨੂੰ ਦਿੰਨੇ ਕੌਂਸਲਰਾਂ ਨੂੰ, ਪਰ ਤੇਰਾ ਜ਼ੋਰ ਸ਼ੋਰ ਜ਼ਿਆਦਾ ਆ, ਤੂੰ ਆਪਣੀ ਜਿਹੜੀ ਆ ਵਾਰਡ ਦੀ ਜ਼ਿਆਦਾ ਹੈਡੇਕ ਲੈਂਦਾ ਆ, ਤੈਨੂੰ ਮੇਰੇ ਵੱਲੋਂ ਜਿਹੜੀਆਂ ਵੀਹ ਪੱਚੀ ਲਾਈਟਾਂ ਵੱਧ ਹੀ ਦਿੱਤੀਆਂ ਜਾਣਗੀਆਂ।
ਤੁਸੀਂ ਸਾਰੇ ਦਾਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਦਾ ਜੋ ਮਕਸਦ ਹੈ, ਸਿਰਫ ਤੇ ਸਿਰਫ ਦੋ ਗੱਲਾਂ ਜਿਹੜੀਆਂ ਸਾਨੂੰ ਇਸ ਸਰਕਾਰ ਦੀਆਂ ਬਹੁਤ ਹੀ ਖਾਸ ਲੱਗੀਆਂ। ਸਭ ਤੋਂ ਪਹਿਲੀ ਜਿਹੜਾ ਇੱਕ ਕੋਹੜ।
ਬਹੁਤ ਸਤਿਕਾਰਯੋਗ ਕੁਲਵਿੰਦਰ ਸਿੰਘ ਲਾਡੀ ਜੀ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਜੋ ਅਕਾਲੀ ਦਲ ਦੀ ਸੇਵਾ ਕੀਤੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਜੋ ਪਾਲਿਸੀਜ਼, ਜੋ ਅੱਛੇ ਕੰਮ ਕੀਤੇ, ਉਹਨਾਂ ਨੂੰ ਦੇਖਦੇ ਹੋਏ ਅੱਜ ਜੋ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਣ ਜਾ ਰਹੇ ਆ। ਪਹਿਲਾਂ ਤਾਂ ਮੈਂ ਕੁਲਵਿੰਦਰ ਸਿੰਘ ਲਾਡੀ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਆਮ ਆਦਮੀ ਪਾਰਟੀ ਦੇ ਵਿੱਚ।
ਰਾਜੇਸ਼ ਭੱਟੀ ਜੀ, ਜਿਨ੍ਹਾਂ ਦੀ ਬਦੌਲਤ ਅੱਜ ਲਾਡੀ ਜੀ ਜਿਹੜਾ ਪਾਰਟੀ ਨੂੰ ਜੁਆਇਨ ਕਰਨ ਲੱਗੇ ਆ, ਤੇ ਅੱਜ ਬਹੁਤ ਖੁਸ਼ੀ ਸੀ। ਪਰਸੋਂ ਵੀ ਅਜੇ ਪੰਦਰਾਂ ਨੰਬਰ ਵਾਰਡ ਦੇ ਵਿੱਚ ਹੀ ਮੇਅਰ ਬਨੀਤ ਧੀਰ ਜੀ ਆਏ ਤੋਂ ਪੰਜ ਪੰਜ ਕਰੋੜ ਦੀ ਗ੍ਰਾਂਟ ਆਈ ਹੁਣ, ਤੇ ਉਹਦੇ ਵਿੱਚ ਸਭ ਤੋਂ ਵੱਧ ਜਿਹੜੇ ਕੰਮ ਆ ਉਹ ਪੰਦਰਾਂ ਨੰਬਰ ਵਾਰਡ ਦੇ ਮੈਂ ਪਵਾਏ ਆ, ਪੰਦਰਾਂ ਨੰਬਰ ਵਾਰਡ ਦੇ, ਕਿਉਂਕਿ ਜਦੋਂ ਜਜ਼ਬਾ ਹੋਵੇ ਕੰਮ ਕਰਨ ਦਾ, ਪਤਾ ਹੋਵੇ ਕਿ ਇਹ ਵੀਰ ਮੇਰਾ ਕੰਮ ਕਰ ਰਿਹਾ, ਤੇ ਫਿਰ ਮੈਨੂੰ ਲੱਗਾ ਕਿ ਸਭ ਤੋਂ ਵੱਧ ਜਿਹੜੇ ਕੰਮ ਆ ਉਹ ਪੰਦਰਾਂ ਨੰਬਰ ਦੇ ਪਵਾਉਂਗੀ, ਕਿਉਂਕਿ ਰਜੇਸ਼ ਭੱਟੀ ਨੂੰ ਕੰਮ ਕਰਨ ਦਾ ਬਹੁਤ ਜ਼ਿਆਦਾ ਜਿਹੜਾ ਜਜ਼ਬਾ ਹੈ। ਇਸ ਕਰਕੇ ਜਿਹੜੇ ਵੀ ਕੰਮ ਅਗਲੀ ਵਾਰ ਮੈਨੂੰ ਲੱਗਦਾ ਕਿ ਤੁਹਾਡੇ ਕੋਲ ਵੋਟ ਮੰਗਣ ਦੀ ਆਉਣ ਦੀ ਲੋੜ ਨਹੀਂ ਪੈਣੀ, ਤੁਸੀਂ ਆਪਣੇ ਆਪ ਹੀ ਆਮ ਆਦਮੀ ਪਾਰਟੀ ਨੂੰ ਵੋਟ ਦਿਓਗੇ। ਕੰਮਾਂ ਨੂੰ ਉਹ ਮੇਰੀ ਭੈਣ ਪਿੱਛੇ ਬਾਰਾਂ ਸਾਲ ਤੋਂ ਉੱਪਰ ਆ, ਚਾਹੇ ਉਹ ਘਰ ਦੇ ਵਿੱਚ ਤਿੰਨ ਭੈਣਾਂ ਹੋਣ ਜਾਂ ਦੋ ਹੋਣ ਜਾਂ ਚਾਰ ਹੋਣ, ਉਹ ਜਿਹੜੀ ਗਰੰਟੀ ਤੇ ਕੰਮ ਚੱਲ ਰਿਹਾ, ਕਿਉਂਕਿ ਇਹਦਾ ਤੇ ਹੈ ਨਹੀਂ ਸੱਤਰ ਪਝੱਤਰ ਸਾਲ ਦਾ ਜਿਹੜਾ ਤਾਣਾ ਬਾਣਾ ਉਲਝਿਆ ਆ, ਉਹਨੂੰ ਟਾਈਮ ਤਾਂ ਲੱਗਣਾ ਸੀ, ਤੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਇਸ ਗਰੰਟੀ ਤੇ ਵੀ ਜਿਹੜਾ ਕੰਮ ਚੱਲ ਰਿਹਾ, ਮੈਨੂੰ ਲੱਗਦਾ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਗਰੰਟੀ ਆ ਉਹ ਪੰਜਾਬ ਦੀਆਂ ਮੇਰੀਆਂ ਮਾਵਾਂ ਭੈਣਾਂ ਨੂੰ ਮਿਲਣ ਜਾ ਰਹੀ ਆ। ਇਹ ਜਲਦੀ ਤੁਹਾਡੀ ਜਿਹੜੀ ਤਮੰਨਾ ਪੂਰੀ ਹੋ ਜਾਣੀ ਆ।
ਕੁਲਵਿੰਦਰ ਲਾਡੀ, ਸਤਿ ਸ੍ਰੀ ਅਕਾਲ। ਔਰ ਮੈਂ ਬੇਨਤੀ ਕਰ ਜੁਆਇਨਿੰਗ ਕਰਾਉਣ ਕਰਨ ਤੇ ਨਾਲੇ ਮਾਨ ਸਨਮਾਨ ਲੈਣ। ਔਰ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਆਪ ਸਭ ਦੇ ਅੱਗੇ ਬੇਨਤੀ ਹੈ ਕਿ ਸਾਡੇ ਕੁਲਵਿੰਦਰ ਲਾਡੀ ਜੀ ਉਹਨਾਂ ਵੱਲੋਂ ਖਾਣਾ ਤਿਆਰ ਕੀਤਾ ਗਿਆ ਹੈ ਤੇ ਕੋਈ ਵੀ ਖਾਣਾ ਖਾਧੇ ਬਗੈਰ ਨਹੀਂ ਜਾਣਾ, ਆਪ ਸਭ ਦੇ ਅੱਗੇ ਬੇਨਤੀ ਹੈ। ਜ਼ੋਰਦਾਰ ਤਾੜੀ ਇੱਕ ਵਾਰ, ਜ਼ੋਰਦਾਰ ਤਾੜੀ, ਜ਼ੋਰਦਾਰ ਤਾੜੀ। ਅੱਗੇ ਹੋ ਚਲੋ, ਅੱਗੇ ਹੋ ਚਲੋ। ਬੈਠੋ ਭਾਜੀ, ਬੈਠੋ, ਦੋ ਮਿੰਟ ਬੈਠੋ ਭਾਜੀ, ਦੋ ਮਿੰਟ ਬੈਠੋ ਪਲੀਜ਼, ਬੈਠੋ ਜਰਾ। ਮੈਂ ਦੱਸਦਾ ਖਾਣਾ ਤਿਆਰ ਹੈ, ਖਾਣਾ ਖਾ ਕੇ।
ਸਾਡੇ ਮਾਤਾ ਜੀ ਜਿਨ੍ਹਾਂ ਦਾ ਮੈਂ ਨਾਮ ਹੀ ਲੈਣਾ, ਮਾਤਾ ਜੀ ਤੁਸੀਂ ਆਓ, ਜਿਹੜੇ ਉਹਨਾਂ ਦਾ ਅਸੀਂ ਅਧੂਰੇ ਆ।
ਇੱਧਰ ਨਹੀਂ, ਥੋੜਾ ਪਿੱਛੇ ਨੂੰ ਮਾੜਾ ਮਾੜਾ, ਥੋੜਾ ਪਿੱਛੇ ਨੂੰ।
ਖੜਾ ਕਰਾ ਦੇਣਾ ਨਾਲ ਹੋਰ।
ਚੱਲ ਜਾਣੇ ਹੋ। ਤੁਸੀਂ ਇੱਥੇ ਆਓ ਲੱਗ ਰਾਜ ਦੇ ਬਸ ਹੋਇਓ ਮਾਤਾ ਜੀ, ਪਿੱਛੇ ਹੋਇਓ, ਪਿੱਛੇ।
ਸ਼ਮੀ ਆ ਜਾਓ ਯਾਰ,
ਦੇਖਿਓ ਉੱਪਰ ਨੂੰ, ਉੱਥੇ ਉੱਪਰ ਨੂੰ ਦੇਖਿਓ, ਦੇਖੋ, ਇਦਾਂ ਕਰ ਲਓ।
ਆ ਜਾਓ ਇੱਧਰ। ਭਾਜੀ ਇੱਧਰ ਦੇਖੋ ਜੀ।
ਮੈਮ ਜੀ, ਅੱਜ ਜਿਹੜੇ ਧੀਨਾ ਦੇ ਵਿੱਚ ਜਿਹੜੇ ਕੰਮ ਕਰਨ ਦੇ ਵਾਸਤੇ ਵਾਅਦਾ ਕੀਤਾ ਗਿਆ, ਉਹਦੇ ਵਿੱਚ ਤੁਸੀਂ ਸੰਯੋਗ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਮੈਂ ਧੀਨਾ ਦੇ ਵਿੱਚ ਆਈ ਹਾਂ, ਵਾਰਡ ਨੰਬਰ ਪੰਦਰਾਂ। ਮੇਰੇ ਕੌਂਸਲਰ ਰਜੇਸ਼ ਭੱਟੀ ਜੀ ਮੇਰੇ ਨਾਲ ਖੜੇ ਨੇ, ਮਨਜੀਤ ਜੀ ਮੇਰੇ ਨਾਲ ਖੜੇ ਨੇ। ਅੱਜ ਇੱਥੇ ਅਸੀਂ ਆਏ ਸੀਗੇ ਵਾਰਡ ਨੰਬਰ ਪੰਦਰਾਂ ਦੇ ਵਿੱਚ ਕਿ ਸਾਡੇ ਜੋ ਬਹੁਤ ਸਤਿਕਾਰਯੋਗ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਰਹੇ ਆ, ਸਾਡੇ ਇੱਥੋਂ ਸਾਬਕਾ ਪੰਚ ਕੁਲਵਿੰਦਰ ਸਿੰਘ ਲਾਡੀ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਆਮ ਆਦਮੀ ਪਾਰਟੀ ਨੂੰ ਅਨੇਕਾਂ ਸਾਥੀਆਂ ਦੇ ਨਾਲ ਜੁਆਇਨ ਕੀਤਾ। ਅੱਜ ਅਸੀਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਆਏ ਸੀ। ਜਦੋਂ ਮੈਂ ਆ ਕੇ ਦੇਖਿਆ ਕਿ ਥੋੜ੍ਹੀਆਂ ਇਸ ਵਾਰਡ ਦੇ ਵਿੱਚ ਦਿੱਕਤਾਂ ਸੀ, ਕਿਤੇ ਪਾਣੀ ਦੀ, ਕਿਤੇ ਸੀਵਰੇਜ ਦੀ, ਤੇ ਮੈਂ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੀਆਂ ਦਿੱਕਤਾਂ ਆ, ਇਹ ਛੇਤੀ ਠੀਕ ਕੀਤੀਆਂ ਜਾਣਗੀਆਂ, ਜਿੱਥੇ ਵੀ ਪ੍ਰਾਇਓਰਟੀ ਦੇ ਨਾਲ ਇਸ ਵਾਰਡ ਦਾ ਜਿਹੜਾ ਆ ਉਹ ਕੰਮ ਕੀਤਾ ਜਾਵੇਗਾ।
ਅੱਜ ਜਿਹੜੇ ਮੈਡਮ ਰਾਜਵਿੰਦਰ ਥਿਆੜਾ ਜੀ ਆਏ ਸੀ ਧੀਨਾ ਦੇ ਵਿੱਚ, ਜਿਹੜੇ ਬਾਕੀ ਕੰਮ ਰਹਿੰਦੇ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਔਰ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਮੈਨ, ਅੱਜ ਵਿਸ਼ੇਸ਼ ਤੌਰ ਤੇ ਸਾਡੇ ਸਾਬਕਾ ਮੈਂਬਰ ਪੰਚ ਸਰਦਾਰ ਕੁਲਵਿੰਦਰ ਸਿੰਘ ਲਾਡੀ ਜੀ, ਜੋ ਅਕਾਲੀ ਦਲ ਤੋਂ ਬਿਲੋਂਗ ਕਰਦੇ ਸੀ, ਆਮ ਆਦਮੀ ਪਾਰਟੀ ਤੋਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ। ਇਸ ਕਰਕੇ ਸਾਡੇ ਹਲਕਾ ਇੰਚਾਰਜ ਇੱਥੇ ਆਏ ਸੀਗੇ, ਉਹਨਾਂ ਨੂੰ ਜੁਆਇਨਿੰਗ ਕਰਾਈ ਹੈ। ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਮੈਂ ਸਰਦਾਰ ਕੁਲਵਿੰਦਰ ਸਿੰਘ ਲਾਡੀ ਜੀ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪਾਰਟੀ ਵਿੱਚ ਆਉਣ ਤੇ। ਔਰ ਜਿਹੜੇ ਕੰਮ ਤੁਸੀਂ ਗੱਲ ਕਰਦੇ ਆ ਕਿ ਵਾਰਡ ਦੇ ਕੰਮਾਂ ਦੀ, ਵਾਰਡ ਦੇ ਕੰਮਾਂ ਦੇ ਵਿੱਚ ਜਿੱਦਾਂ ਲਾਈਟ ਸੀਗੀ, ਅਸੀਂ ਲਾਈਟਾਂ ਵੀ ਲਗਵਾਤੀਆਂ ਆ। ਕੂੜੇ ਦੀ ਸਮੱਸਿਆ ਪਿਛਲੇ ਵੀਹ ਪੱਚੀ ਸਾਲਾਂ ਤੋਂ ਸੀ, ਜਿਹੜੀ ਕੂੜੇ ਦੀ ਸਮੱਸਿਆ ਉਹ ਬਿਲਕੁਲ ਹੱਲ ਕਰ ਦਿੱਤੀ ਆ। ਕੋਈ ਕੂੜੇ ਦਾ ਡੰਪ ਨਹੀਂ ਤੁਹਾਨੂੰ ਮੇਰੇ ਵਾਰਡ ਵਿੱਚ ਮਿਲੇਗਾ।
ਔਰ ਸੀਵਰੇਜ ਦੀ ਜਿਹੜੀ ਸਮੱਸਿਆ ਸੀਗਾ, ਉਹ ਪਿਛਲੀਆਂ ਕੁਛ ਅਸੀਂ ਪਿਛਲੀਆਂ ਰਾਤਾਂ ਦੇ ਉੱਤੋਂ ਬਾਰਿਸ਼ ਨੂੰ ਦੇਖਦੇ ਹੋਏ, ਅਸੀਂ ਬਾਰਿਸ਼ ਦੇ ਮੌਸਮ ਨੂੰ ਦੇਖਦੇ ਹੋਏ ਵਾਰਡ ਦੇ ਵਿੱਚ ਪਹਿਲਾਂ ਹੀ ਉਹਦੀ ਸਫਾਈ ਕਰਵਾ ਦਿੱਤੀ, ਤਾਂ ਜੋ ਲੋਕਾਂ ਨੂੰ ਜਿਹੜੀ ਆ ਉਹ ਸਮੱਸਿਆ ਨਾ ਆਵੇ। ਔਰ ਜਲਦ ਹੀ ਸਾਡੇ ਇੱਥੇ ਆਪਣੇ ਕੰਮ ਸ਼ੁਰੂ ਹੋਣ ਜਾ ਰਹੇ ਆ, ਜਿਹੜੇ ਮੈਨੂੰ ਲੱਗਦਾ ਕਿ ਤੁਹਾਨੂੰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਇੱਥੇ ਕੰਮ ਸ਼ੁਰੂ ਹੋਣੇ ਵੀ ਕਲੋਨੀਆਂ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਦਿਸਣੇ ਸ਼ੁਰੂ ਹੋ ਜਾਣਗੇ।
A P N web news हर रोज एक नई खबर के साथ। Apna Punjab.